ਦੇਸ਼ ਵਿਦੇਸ਼ ਦੇ ਵਿੱਚ ਬੈਠੇ ਪੰਜਾਬੀਆਂ ਨੂੰ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਜੀ। ਮੈਂ ਪੰਜਾਬ ਦੀ ਧੀ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਆਪਾਂ ਸਾਰੀਆਂ ਪੋਲੀਟੀਕਲ ਪਾਰਟੀਆਂ, ਸਾਰੇ ਸੋਸ਼ਲ ਗਰੁੱਪਸ, ਸਾਰੀਆਂ ਐਨਜੀਓਜ਼, ਸਾਰੇ ਸੈਲੀਬ੍ਰਿਟੀਜ਼, ਸਾਰੇ ਪੰਜਾਬ ਵਾਸੀ ਇਸ ਬਹੁਤ ਹੀ ਔਖੀ ਘੜੀ ਦੇ ਵਿੱਚ ਆਪਣੇ ਪੰਜਾਬ ਵਾਸੀਆਂ ਦੇ ਨਾਲ ਖੜੇ ਹੋਈਏ। ਕਾਫੀ ਦਿਨਾਂ ਤੋਂ ਜਿਵੇਂ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਅਸੀਂ ਜੂਝ ਰਹੇ ਹਾਂ, ਪਰ ਹੁਣ ਹਾਲਾਤ ਬਹੁਤ ਹੀ ਗੰਭੀਰ ਹੁੰਦੇ ਜਾ ਰਹੇ ਆ ਜਾ ਰਹੇ ਨੇ। ਮਨ ਬਹੁਤ ਜ਼ਿਆਦਾ ਦੁਖੀ ਹੈ ਵੀਰੋ। ਆਪਾਂ ਜੋ ਵੀ ਮੈਂ ਵਿਰੋਧੀ ਪਾਰਟੀਆਂ ਜਾਂ ਅੰਦਰਲੇ ਆਪਸ ਦੇ ਵਿੱਚ ਜੋ ਤਿੜ ਫਿੜ ਕਰਦੇ ਨੇ, ਵਿਰੋ ਇੱਕ ਦੂਜੇ ਦੀ ਵਿਰੋਧਤਾ ਕਰਦੇ ਨੇ, ਚੁਗਲੀਆਂ, ਨਿੰਦਿਆ, ਤਾਨੇ ਮਿਹਣੇ, ਮੇਰੇ ਚੈਨਲ ਵਾਲੇ ਵੀਰਾਂ ਨੂੰ ਵੀ ਬੇਨਤੀ ਆ ਕਿ ਆਪਾਂ ਸਿਰਫ ਭੜਕਾਊ ਬਿਆਨ, ਕੁਐਸਚਨ ਹੀ ਨਾ ਪੁੱਛੀਏ। ਆਪਾਂ ਆਪ ਜਾ ਕੇ ਆਪਣੇ ਕੈਮਰੇ ਰੱਖ ਕੇ, ਕਿਉਂਕਿ ਪਰਮਾਤਮਾ ਦਾ ਕੈਮਰਾ ਸਭ ਤੋਂ ਵੱਡਾ। ਮੇਰੀ ਆਹੀ ਤੁਹਾਨੂੰ ਅਪੀਲ ਆ ਕਿ ਆਪਾਂ ਪੰਜਾਬ ਨਾਲ ਖੜੀਏ। ਜੇ ਸਾਡਾ ਪੰਜਾਬ ਹੀ ਨਹੀਂ ਰਹੂਗਾ, ਜੇ ਸਾਡੇ ਡੰਗਰ ਪਸ਼ੂ, ਸਾਡੇ ਜਾਨਵਰ ਹੀ ਨਹੀਂ ਰਹਿਣਗੇ, ਸਾਡੇ ਜਿਹੜੇ ਜਾਨਵਰ ਨੇ ਜੇ ਬੰਨ ਟੁੱਟ ਗਏ, ਪਹਿਲਾਂ ਹੀ ਗਲ ਰਹੇ ਨੇ ਉਹ, ਕਈ ਤਾਂ ਪਾਣੀ ਦੇ ਵਿੱਚ ਨੇ, ਮੱਝਾਂ ਤੋਂ ਨਿਕਲਿਆ ਨਹੀਂ ਜਾ ਰਿਹਾ। ਜਿੰਨੇ ਵੀ ਕਿਸੇ 'ਚ ਨੁਕਸ ਨੇ ਜਾਂ ਕੁਝ ਗਲਤੀਆਂ ਨੇ, ਆਪਾਂ ਆ ਇੱਕ ਹਫਤਾ ਠਹਿਰ ਜਾਈਏ, ਉਸ ਤੋਂ ਬਾਅਦ ਰਾਜਨੀਤੀ ਜਿੰਨੀ ਮਰਜ਼ੀ ਕਰ ਲਿਓ।